ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਤਾਰ ਸਿੰਘ ਬਾਠ, ਏਕਮ ਟਰੈਵਲ ਚੰਡੀਗੜ੍ਹ ਤੋਂ। ਦੋਸਤੋ, ਹਰ ਵਾਰ ਦੀ ਤਰ੍ਹਾਂ ਆਪਾਂ ਅੱਜ ਜਿਹੜੇ ਮੁੱਦੇ ਤੇ ਗੱਲ ਕਰ ਰਹੇ ਹਾਂ, ਸੋਸ਼ਲ ਮੀਡੀਆ ਦਾ ਪਲੇਟਫਾਰਮ ਜਿੱਥੇ ਲੋਕ ਅੱਜ ਕੱਲ੍ਹ ਫੇਕ ਇਨਫੋਰਮੇਸ਼ਨਾਂ, ਫੇਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਦੇ ਰਿਗਾਰਡਿੰਗ ਤੁਹਾਡੇ ਨਾਲ ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ। ਤੇ ਜਿਹੜੀ ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹਨਾਂ ਤੱਕ ਇਹ ਜਿਹੜੀ ਵੀਡੀਓ ਪਹੁੰਚ ਜਾਵੇ, ਤੇ ਥੋੜ੍ਹੀ ਵੀਡੀਓ ਲੰਬੀ ਵੀ ਹੋ ਸਕਦੀ ਹੈ, ਤਾਂ ਐਂਡ ਤੱਕ ਸੁਣ ਜ਼ਰੂਰ ਲਿਓ। ਤੇ ਇਹ ਜਿਹੜੀ ਆਪਾਂ ਗੱਲ ਕਰਨੀ ਆ, ਉਹਨਾਂ ਲੋਕਾਂ ਬਾਰੇ ਗੱਲ ਕਰਨੀ ਜਿਹੜੇ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਦੇ ਵਿੱਚ ਬੈਠੇ ਨੇ, ਵੈਲ ਸੈਟਲ ਨੇ, ਜਿਹੜੇ ਬੰਦੇ ਇੱਥੋਂ ਜ਼ੀਰੋ ਤੋਂ ਸਟਾਰਟ ਹੋਏ ਨੇ, ਜ਼ੀਰੋ ਤੋਂ ਜਿਹੜੇ ਲੋਕਾਂ ਨੇ ਆਪਣਾ ਸਟਾਰਟ ਕਰਕੇ ਜਾ ਕੇ ਉੱਥੇ ਵੱਡੇ ਵੱਡੇ ਬਿਜ਼ਨਸ ਸਟਾਰਟ ਕੀਤੇ ਨੇ, ਟਰਾਂਸਪੋਰਟ ਬਣਾਈਆਂ ਨੇ, ਵੱਡੇ ਵੱਡੇ ਆਪਣੇ ਐਗਰੀਕਲਚਰ ਫਾਰਮ ਬਣਾਏ ਨੇ। ਇਹ ਇੱਕ ਦਿਨ ਇੱਥੋਂ ਜ਼ੀਰੋ ਤੋਂ ਗਏ ਨੇ, ਜ਼ੀਰੋ ਤੋਂ ਸਟਾਰਟ ਕੀਤਾ ਇਹਨਾਂ ਨੇ। ਤੇ ਜਿਹੜੇ ਵੀ ਨਵੇਂ ਮੁੰਡੇ ਨੇ, ਜਦ ਤੱਕ ਵੀਡੀਓ ਆ ਰਹੀਆਂ ਨੇ, ਅੱਜ ਕੱਲ੍ਹ ਪੁਰਾਣੇ ਲੋਕ ਬੈਠੇ ਨੇ ਉੱਥੇ, ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਕੈਨੇਡਾ ਨਾ ਭੇਜੋ, ਬਾਹਰ ਨਾ ਭੇਜੋ, ਇਹ ਬੱਚਿਆਂ ਦਾ ਜਿਹੜਾ ਇੱਥੇ ਫਿਊਚਰ ਹੈ ਨਹੀਂ ਗਾ। ਜਿਹੜੇ ਲੋਕ ਇਹ ਇਹਨਾਂ ਕੰਟਰੀਆਂ ਦੇ ਸਿਰੋਂ ਖਾ ਕੇ, ਇਹਨਾਂ ਕੰਟਰੀਆਂ ਦੇ ਸਿਰੋਂ ਪਲ ਕੇ, ਇਹਨਾਂ ਕੰਟਰੀਆਂ ਦੇ ਸਿਰ ਤੋਂ ਇੱਥੇ ਕਨ- ਇੰਡੀਆ ਦੇ ਵਿੱਚ ਵੀ ਆਪਣੇ ਵੱਡੇ ਵੱਡੇ ਮਹਿਲ ਬਣਾ ਚੁੱਕੇ ਨੇ, ਉਹ ਇਹਨਾਂ ਕੰਟਰੀਆਂ ਨੂੰ ਅੱਜ ਕਹਿ ਰਹੇ ਨੇ ਕਿ ਇੱਥੇ ਲੋਕ ਨਾ ਆਉਣ ਤੇ ਇੱਥੇ ਆਪਣਾ ਨਾ ਕੰਮ ਸਟਾਰਟ ਕਰਨ। ਜਿਹੜੇ ਲੋਕ ਇੰਡੀਆ ਦੇ ਵਿੱਚ ਵੀ ਆਪਣਾ ਸਟਾਰਟ ਕਰਦੇ ਨੇ, ਮੰਨ ਲਓ ਇੱਕ ਪਲੱਸ ਪਲੱਸ ਇੱਕ ਪਲੱਸ ਦੋ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ, ਹਰ ਕਿਤੇ ਤੁਹਾਨੂੰ ਦੋ ਤਿੰਨ ਸਾਲ, ਚਾਰ ਸਾਲ ਸਟਰਗਲ ਕਰਨਾ ਪੈਂਦਾ ਹੈ। ਇਹ ਨਹੀਂ ਕਿ ਇੰਡੀਆ ਦੇ ਵਿੱਚ ਤੁਸੀਂ ਆਪਣਾ ਕੰਮ ਸਟਾਰਟ ਕਰੋਗੇ, ਤੁਹਾਨੂੰ ਅੱਜ ਅੱਜ ਹੀ ਤੁਹਾਡਾ ਜਿਹੜਾ ਬਿਜ਼ਨਸ ਆ ਸਕਸੈਸ ਹੋਏਗਾ। ਇਸ ਵਾਸਤੇ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਤਾਂ ਤੁਹਾਨੂੰ ਟਾਈਮ ਜ਼ਰੂਰ ਲੱਗਦਾ ਹੈ ਹਰ ਕਿਸੇ ਨੂੰ। ਜਿਹੜੇ ਲੋਕ ਅੱਜ ਉੱਥੇ ਵੱਡੇ ਵੱਡੇ ਬਿਜ਼ਨਸਮੈਨ ਬਣੇ ਨੇ, ਉਹਨਾਂ ਨੂੰ ਵੀ ਟਾਈਮ ਲੱਗਿਆ ਆ। ਉਹ ਵੀ ਕੋਈ ਇੱਥੋਂ ਜਾ ਕੇ ਜਾਣ ਸਾਰ ਬਿਜ਼ਨਸਮੈਨ ਵੱਡੇ ਵੱਡੇ ਨਹੀਂ ਬਣ ਗਏ, ਵੱਡੇ ਵੱਡੇ ਕਰੋੜਾਂ ਅਰਬਾਂ ਦੇ ਮਾਲਕ ਨਹੀਂ ਬਣੇ। ਜ਼ੀਰੋ ਤੋਂ ਹਰ ਕਿਸੇ ਨੇ ਸਟਾਰਟ ਕਰਕੇ ਜ਼ੀਰੋ ਤੋਂ ਹੀ ਬਣੇ ਆ। ਇਸ ਵਾਸਤੇ ਜਿਹੜੇ ਲੋਕ ਕੰਟਰੀਆਂ ਨੂੰ ਭੰਡ ਰਹੇ ਨੇ ਕਿ ਉੱਥੇ ਕੰਮ ਹੈ ਨਹੀਂ, ਠੀਕ ਹੈ, ਇਸ ਟਾਈਮ ਥੋੜ੍ਹੀ ਰਿਸੈਸ਼ਨ ਚੱਲ ਰਿਹਾ, ਥੋੜ੍ਹੀ ਦਿੱਕਤ ਹੈਗੀ ਆ, ਬਟ ਪਰ ਆਪਾਂ ਇਹ ਨਹੀਂ ਕਹਿ ਸਕਦੇ ਇਹਨਾਂ ਕੰਟਰੀਆਂ ਨੇ ਸਾਨੂੰ ਦਿੱਤਾ ਕੁਛ ਨਹੀਂ, ਇਹ ਕੰਟਰੀਆਂ 'ਚ ਲੋਕ ਨਾ ਜਾਣ, ਨਾ ਸੈਟਲ ਹੋਣ। ਇਹੋ ਜਿਹੀ ਕੋਈ ਗੱਲ ਨਹੀਂ। ਕੰਮ ਦੀ ਕਿਤੇ ਕੋਈ ਕਮੀ ਨਹੀਂ ਹੈਗੀ। ਜਿਹਨੇ ਕੰਮ ਕਰਨਾ ਆ, ਜਿਹਨੇ ਆਪਣੇ ਜੋ ਵੀ ਸੁਪਨੇ ਬੁਣੇ ਹੋਏ ਨੇ ਉਹਨਾਂ ਨੂੰ ਪੂਰਾ ਕਰਨਾ ਆ, ਉਹ ਆਪਣਾ ਜਾ ਕੇ ਜਿਹੜਾ ਆਪਣਾ ਕੰਮ ਕਾਰ ਕਰ ਸਕਦਾ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਸਟਰਗਲ ਜ਼ਰੂਰ ਕਰਨਾ ਪੈਂਦਾ ਹਰ ਕਿਤੇ ਕੰਟਰੀ 'ਚ, ਹਰ ਕਿਸੇ ਨੂੰ ਸਟਰਗਲ ਕਰਨਾ ਪੈਂਦਾ ਆ। ਤੇ ਇਸ ਵਾਸਤੇ ਮੈਂ ਇਹ ਵੀਡੀਓ ਉਹਨਾਂ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਲੋਕ ਕਹਿੰਦੇ ਨੇ ਕਿ ਕੈਨੇਡਾ ਦੇ ਵਿੱਚ ਕੁਛ ਨਹੀਂ ਰਹਿ ਗਿਆ, ਤੁਸੀਂ ਕੈਨੇਡਾ ਦੇ ਵਿੱਚ ਨਾ ਆਓ। ਤੇ ਜਿਹੜਾ ਨੈਕਸਟ ਕਿਸੇ ਹੋਰ ਮੁੱਦੇ ਤੇ ਲੈ ਕੇ ਜਲਦੀ ਗੱਲਬਾਤ ਹਾਜ਼ਰ ਹੋਵਾਂਗੇ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।